ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਹ ਸ਼ੈਲਰ ਹੈ ਸਾਹਮਣੇ। ਕਣਕਵਾਲ ਭੰਗੂਆਂ ਸ਼ੈਲਰ ਦੀ ਕੰਧ ਡਿੱਗਣ ਕਰਕੇ ਤਿੰਨ ਨੌਜਵਾਨਾਂ ਦੀ ਮ+ਤ ਹੋ ਗਈ। ਆ ਸਾਹਮਣੇ ਤੁਹਾਨੂੰ ਦਿਖਾਉਣੇ ਆ ਪੂਰੀ ਕੰਧ, ਕਿਵੇਂ ਹਜ਼ਾਰਾਂ ਇੱਟਾਂ ਦੇ ਹੇਠਾਂ ਨੌਜਵਾਨ ਦਫਨ ਹੋ ਗਏ। ਤਿੰਨ ਘਰਾਂ ਦੇ ਚਿਰਾਗ ਬੁਝ ਗਏ, ਬੱਚਿਆਂ ਦੇ ਜੋ ਬੱਚੇ ਤੇ ਉਹ ਰੁਲ ਗਏ, ਜੇ ਕਹਿੰਦੀ ਆਉਣ ਵਾਲਾ ਭਵਿੱਖ ਰੁਲ ਗਿਆ ਬੱਚਿਆਂ ਦਾ। ਕਿਸੇ ਮਾਤਾ ਦਾ ਪੁੱਤ, ਬਾਪ ਦਾ ਪੁੱਤ ਜੋ ਚਲਿਆ ਗਿਆ। ਨੌਜਵਾਨ ਤਿੰਨ ਦੀ ਮੌਤ ਹੋ ਗਈ। ਦੇਖੋ ਪੂਰੀ ਰਿਪੋਰਟ। ਆਹ ਦੇਖੋ ਹਾਲਾਤ, ਇੱਥੋਂ ਐ ਨਹੀਂ ਪਤਾ ਕੁਛ, ਉੱਤੋਂ ਦੇਖ ਕੇ ਜਾਇਓ ਬਈ ਕਿਤੇ ਵੱਜੇ ਕੁਛ।
ਬਈ ਇਹ ਗਾਰੇ 'ਚ ਹੀ ਗਿਣੀ ਜਾਂਦੇ ਨੇ, ਅਣਗਹਿਲੀ ਹੈ ਇਹਨਾਂ ਦੀ।
ਇਹ ਮਜ਼ਦੂਰ ਕਿੱਥੇ ਦਬੇ ਹੋਏ ਸੀ ਜੀ?
ਮਜ਼ਦੂਰ ਆ ਜਗ੍ਹਾ ਤੇ ਦਬੇ ਹੋਏ ਤੇ ਇੱਥੇ।
ਉਹ ਚੱਪਲਾਂ ਪਈਆਂ ਨੇ, ਉਹ ਦੇਖੋ।
ਅੱਛਾ, ਚੱਪਲਾਂ ਕਿੱਥੇ ਪਈਆਂ ਨੇ?
ਉਹ ਪਈਆਂ ਨੇ, ਉਹ ਅੱਗੇ, ਆਓ ਪਰਾਂ ਚਲੋ ਅੱਗੇ।
ਉਹ ਉੱਥੇ।
ਆਹ ਉੱਥੇ, ਆਹ ਦੇਖੋ ਚੱਪਲ।
ਦੇਖੋ ਜੀ, ਮਜ਼ਦੂਰ ਉਰੇ ਦਬੇ ਨੇ ਮਜ਼ਦੂਰ, ਤਿੰਨ ਮਜ਼ਦੂਰ ਕੱਢੇ ਨੇ। ਆਹ ਚੱਪਲਾਂ ਪਈਆਂ ਨੇ ਉਹਨਾਂ ਦੀਆਂ, ਦੇਖ ਸਕਦੇ ਹੋ ਵਿੱਚੇ। ਆਹ ਦੇਖੋ, ਤੇ ਹੋਰ ਵੀ ਉਹਨਾਂ ਦਾ ਸਮਾਨ ਇੱਥੇ ਵਿੱਚ, ਕੱਪੜਾ ਲੀੜਾ ਵਿੱਚ ਪਿਆ ਹੋਊਗਾ। ਮਜ਼ਦੂਰਾਂ ਦੇ ਹਾਲਾਤ ਦੇਖ ਲਓ। ਆਹ ਪਈ ਹੈ ਇੱਕ ਚੱਪਲ।
ਆਹ ਪਈ ਹੈ ਮਜ਼ਦੂਰ।
ਆਹ ਪਈ ਹੈ ਇੱਕ ਚੱਪਲ।
ਆਹ ਪਏ ਨੇ ਨੀਚੇ ਦਬੇ, ਉਹ ਦੇਖੋ, ਦਿਖਾਓ।
ਹੈਂ?
ਥੱਲੇ ਪਏ ਨੇ।
ਤਾਂਸਲੇ ਪਏ ਨੇ ਵਿੱਚ, ਦੇਖ ਸਕਦੇ ਹੋ ਬਿਲਕੁਲ। ਉਹ ਤਾਂਸਲੇ ਉਹ ਪਏ ਨੇ ਜੀ ਵਿੱਚ।
ਮੁਆਵਜ਼ੇ ਦੀ ਮੰਗ ਕਰਦੇ ਆ, ਇੱਥੇ ਇਹ ਵੀ ਮੰਗ ਕਰਦੇ, ਇਸ ਮਾਲਕ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਪੰਜਾਬ ਸਰਕਾਰ ਭਾਵੇਂ।
ਆਹ ਦੇਖੋ ਜੀ, ਮਜ਼ਦੂਰ ਕੱਢੇ ਨੇ ਇੱਥੋਂ।
ਤਾਂ ਵੀ ਸਰਕਾਰ ਆਪਦੇ ਪੱਧਰ ਤੇ ਇਹਦੀ ਜ਼ਰੂਰ ਕਾਰਵਾਈ ਕਰੇ, ਅਸੀਂ ਮੰਗ ਕਰਦੇ ਹਾਂ।
ਇੱਥੋਂ ਕੱਢੇ ਨੇ ਮਜ਼ਦੂਰ। ਇੱਕ ਆਏ ਮਜ਼ਦੂਰਾਂ ਦੀ ਮੌਤ ਹੋਈ ਹੈ ਜੀ?
ਤਿੰਨ ਦੀ ਜੀ।
ਅੱਛਾ, ਕੋਈ ਗੰਭੀਰ ਵੀ ਹੈ ਜ਼ਖਮੀ?
ਜ਼ਖਮੀ ਦੋ ਮਜ਼ਦੂਰ ਨੇ, ਪਰ ਦਰਜਣਾ ਮਜ਼ਦੂਰ ਹੋਰ ਵੀ ਜ਼ਖਮੀ ਹੋਏ ਨੇ ਜਿਹੜੇ ਦਾਖਲ ਨਹੀਂ ਹੋਏ ਤੇ ਜਿਹੜੇ ਇੱਥੇ ਕੰਮਕਾਰ ਕਰਦੇ ਤੇ ਬਹੁਤ ਸਾਰੇ ਮਜ਼ਦੂਰ ਨੇ ਜਿਨ੍ਹਾਂ ਦਾ।
ਆਹ ਦੇਖੋ ਜੀ, ਆਹ ਕੰਧ ਉਹ ਦੇਖੋ, ਐਂ ਡਿੱਗੀ ਹੈ ਜੀ। ਦੇਖੋ ਪਹਿਲਾਂ ਕੰਧ ਦੇਖ ਲਓ ਕਿੰਨੀ ਉੱਚੀ ਹੈ, ਰਦੇ ਗਿਣ ਲਓ। ਆਹ ਦੇਖ ਲਓ, ਆਹ ਕੰਧ ਡਿੱਗੀ ਹੈ ਜੀ। ਦੇਖ ਲਓ ਵੀ ਕੰਧ ਕਿੰਨੀ ਲੰਮੀ ਹੈ, ਦੇਖ ਸਕਦੇ ਹੋ ਸਮੇਂ ਦੀਆਂ ਗੱਲਾਂ। ਆਹ ਕੰਧ ਡਿੱਗੀ ਹੈ ਜੀ। ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਯਾਰ ਮਜ਼ਦੂਰਾਂ ਨੂੰ ਮੁਆਵਜ਼ਾ ਲੈ ਲਓ, ਇਨਸਾਫ ਮਿਲ ਸਕੇ। ਯਾਰ ਬੱਚੇ ਰੁਲ ਗਏ ਛੋਟੇ ਛੋਟੇ ਛੋਟੇ, ਇੰਨੀਆਂ ਉੱਚੀਆਂ ਕੰਧਾਂ ਦੇਖੋ, ਉੱਤੋਂ ਮਸਾਲੇ ਨਾਲ ਚੋਪੜੀ ਹੋਈ ਤੀ ਬਾਈ, ਹਨਾ ਕੱਲੀ?
ਮਸਾਲੇ ਨਾਲ ਮਸਾਲੇ ਨਾਲ ਤਾਂ ਲੇਪਾ ਪੋਚੀ ਜੀ ਕਰੀ ਹੋਈ ਹੈ, ਗਾਰੇ ਦੇ ਵਿੱਚ ਕੰਧ ਹੈ ਜਿਹੜੀ।
ਆਹ ਦੇਖ, ਮਸਾਲਾ ਤਾਂ ਲੱਗਿਆ ਨਹੀਂ ਹੋਇਆ। ਗਾਰੇ ਦੇ ਵਿੱਚ ਕੰਧ ਕੱਢ ਕੇ ਇੰਨੀ ਉੱਚੀ ਤੇ ਉੱਤੇ ਮਸਾਲੇ ਦਾ ਬੁਰਸ਼ ਮਾਰਿਆ ਹੋਇਆ ਹੈ।
ਇੱਕੋ ਹੀ ਦਿਨ ਦੇ ਵਿੱਚ ਐਡੀ ਵੱਡੀ ਕੰਧ, ਕੋਈ ਲੈਂਟਰ ਲੱਗਦਾ ਹੁੰਦਾ, ਕੋਈ 100 ਤਰ੍ਹਾਂ ਦੇ ਸਪੋਰਟਾਂ, ਇੱਕੋ ਹੀ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ ਤੁਹਾਡੇ ਕੱਚੀਆਂ ਕੰਧਾਂ ਐਡੀਆਂ ਐਡੀਆਂ।
ਆਹ ਦੇਖੋ ਜੀ, ਆਹ ਬੱਠਲ ਦਬੇ ਪਏ ਨੇ ਵਿੱਚ, ਆਹ ਦੇਖੋ।
ਕੰਧਾਂ ਜੇ ਜਾਣੀ ਕਿ ਉਹ ਹਨੇਰੀ
ਆਹ ਬੱਠਲ ਦਬੇ ਪਏ ਨੇ ਦੋਸਤੋ। ਆਹ ਲਾ ਲਓ ਕੰਧ ਵੀ ਉੱਤੇ ਮਸਾਲੇ ਦਾ ਊਂ ਫੋਕਾ ਜਿਹਾ ਫੇਰਿਆ ਹੋਇਆ, ਉਹ ਦੇਖੋ, ਉਹ ਵੀ ਛੱਡ ਗਈ ਦੂਏ ਪਾਸਿਓਂ ਕੰਧ ਬਿਰਲਾਂ। ਉਹ ਦੇਖ ਲਓ ਵੀ ਹਾਲਾਤ ਦੇਖ ਲਓ ਤੁਸੀਂ ਵੀ ਕੀ ਹਿਸਾਬ ਕਿਤਾਬ ਹੈ।
ਆਹ ਜਗ੍ਹਾ ਤੋਂ ਜਿਹੜੀ ਇੱਟਾਂ ਨੇ ਚੱਕੀਆਂ ਹੋਈਆਂ ਨੇ, ਮਜ਼ਦੂਰ ਜਿੱਥੇ ਦਬੇ ਹੋਏ ਤੇ।
ਆਜੋ। ਅੱਛਾ।
ਆਹ ਜਗ੍ਹਾ ਤੇ ਮਜ਼ਦੂਰ ਨੇ ਜਿਹੜੇ ਦਬੇ ਹੋਏ ਤੇ ਬਾਈ ਉਹ।
ਉਰੇ ਦਬਾ ਦੇਖ, ਬੱਲੀਆਂ ਬੁੱਲੀਆਂ ਵਿੱਚੇ ਦਬੀਆਂ ਪਈਆਂ ਨੇ ਬਾਈ। ਇੱਟ ਦੇ ਹੇਠਾਂ ਬੰਦਾ ਕਿਵੇਂ ਬਚੂ ਯਾਰ? ਤੁਸੀਂ ਹਿਸਾਬ ਲਾ ਲਓ, ਪਹਿਲਾਂ ਨਾਂਗਲੇ ਪਿੰਡ ਵੀ ਹੋਇਆ ਸੀ, ਹਨਾ?
ਨਾਂਗਲੇ ਪਿੰਡ ਦੇ ਵਿੱਚ ਹੋਇਆ, ਜਮੰਦੇ ਪਿੰਡ ਦੇ ਵਿੱਚ, ਚੱਠੇ ਨਹੇੜੇ ਪਿੰਡ ਦੇ ਵਿੱਚ ਦਬੇ, ਪਟਾਕਾ ਫੈਕਟਰੀ ਦੇ ਵਿੱਚ ਜਿਹੜੇ ਮਜ਼ਦੂਰ ਨੇ ਮਰੇ ਇਹਨਾਂ ਦੀ ਅਣਗਹਿਲੀ ਦੇ ਕਾਰਨ। ਇਸ ਕਰਕੇ ਇਹ ਸਾਰਾ ਜਿਹੜਾ ਕਹਿਰ ਹੈ ਮਜ਼ਦੂਰਾਂ ਤੇ ਵਾਪਰਦਾ ਹੈ, ਕਿਉਂਕਿ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਤੇ ਇਹਨਾਂ ਲੋਕਾਂ ਦੇ ਜਿਹੜੇ ਹੈਗੇ ਅਣਗਹਿਲੀ ਦੇ ਕਾਰਨ।